ਸਟੇਜਾਂ ਤੇ ਮਜ਼ਾਕ, ਮੁਸ਼ਕਲ 'ਚ ਆਵਾਮ। ਸੀਐਮ ਸਾਹਿਬ, ਸਾਨੂੰ ਦਿਓ ਜਵਾਬ, ਦੋ ਸਾਲਾਂ 'ਚ ਕੀ ਕੰਮ ਕਰਵਾਇਆ?
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਇਹ ਪ੍ਰਦਰਸ਼ਨ, ਇਹ ਰੋਸ, ਇਹ ਕਾਲੀਆਂ ਝੰਡੀਆਂ ਉਸ ਮੁੱਖ ਮੰਤਰੀ ਨੂੰ ਵਿਖਾਈਆਂ ਜਾ ਰਹੀਆਂ ਨੇ ਜੋ ਆਪਣੀ ਰੈਲੀ 'ਚ ਆਏ ਲੋਕਾਂ ਨੂੰ ਕਦੇ ਕਿਕਲੀਆਂ ਤੇ ਕਦੇ ਤੰਜ ਕੱਸ-ਕੱਸ ਕੇ ਹਸਾਉਣ ਦੀ ਕੋਸ਼ਿਸ਼ ਕਰਦੇ ਨੇ। ਪਰ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ, ਵੱਡੀ ਬਹੁਮਤ ਦੇ ਨਾਲ ਸਰਕਾਰ ਬਣਵਾਈ, ਇਹੀ ਲੋਕ ਦੋ ਸਾਲ ਦੀ ਕਾਰਗੁਜ਼ਾਰੀ ਤੋਂ ਇੰਨਾ ਅੱਕ ਚੁੱਕੇ ਨੇ ਕਿ ਸੀਐਮ ਭਗਵੰਤ ਮਾਨ ਨੂੰ ਕਾਲੀਆਂ ਝੰਡੀਆਂ ਵਿਖਾਈਆਂ ਜਾ ਰਹੀਆਂ ਨੇ। ਜਿੱਥੇ ਭਗਵੰਤ ਮਾਨ ਨੂੰ ਫੁੱਲਾਂ ਦੇ ਹਾਰ ਪੈਂਦੇ ਸਨ, ਹੁਣ ਉੱਥੇ ਹੀ ਸੀਐਮ ਮਾਨ ਦਾ ਕਾਲੀਆਂ ਝੰਡੀਆਂ ਦੇ ਨਾਲ ਵਿਰੋਧ ਹੁੰਦਾ ਨਜ਼ਰ ਆ ਰਿਹਾ ਹੈ।
ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ।
ਸੀਐਮ ਮਾਨ ਪ੍ਰਚਾਰ ਕਰਨ ਦੇ ਲਈ Bathinda ਹਲਕੇ ਦੇ ਏਰੀਆ 'ਚ ਪਹੁੰਚੇ ਸੀ, ਜਿੱਥੇ ਪਹਿਲਾਂ ਤਾਂ ਠੇਕਾ ਮੁਲਾਜ਼ਮਾਂ ਨੇ ਕਾਫਲੇ ਨੂੰ ਕਾਲੀਆਂ ਝੰਡੀਆਂ ਵਿਖਾ ਕੇ ਭੜਾਸ ਕੱਢੀ। ਉੱਥੇ ਹੀ ਮੌੜ ਹਲਕੇ 'ਚ ਭੜਕੇ ਲੋਕਾਂ ਨੇ ਸੀਐਮ ਦੀ ਆਮਦ ਤੋਂ ਪਹਿਲਾਂ ਖਰਾਬ ਸੀਵਰੇਜ ਸਿਸਟਮ ਅਤੇ ਹੋਰ ਦਿੱਕਤਾਂ ਤੋਂ ਪਰੇਸ਼ਾਨ ਹੋ ਕੇ ਸ਼ਹਿਰ ਬੰਦ ਕਰ ਦਿੱਤਾ।
ਮੁੱਦਾ ਉੱਠਦਾ ਆ ਰਿਹਾ ਹੈ। ਪਿਛਲੇ ਸਰਕਾਰਾਂ ਦੇ ਵਿੱਚ ਵੀ ਇਹ ਮੁੱਦਾ ਸੀਗਾ, ਬਟ ਇੰਨਾ ਜ਼ਿਆਦਾ ਕੋਈ ਨਾ ਕੋਈ ਆਰਜੀ ਹੱਲ ਹੋ ਜਾਂਦਾ ਸੀਗਾ। ਐਮਐਲਏ ਸਾਹਿਬ ਜਿਹੜੇ ਮੌਜੂਦਾ ਐਮਐਲਏ ਸਾਹਿਬ ਹੈ, ਉਦੋਂ ਵੀ ਜਦੋਂ ਵਿਰੋਧ ਵਿਪਕਸ਼ ਦੇ ਵਿੱਚ ਸੀਗੇ, ਐਮਐਲਏ ਨਹੀਂ ਸੀਗੇ, ਉਦੋਂ ਉਹ ਵੀਡੀਓ ਬਣਾ ਕੇ ਜਾਂਦੇ ਸੀਗੇ, ਸਾਰਾ ਕੁਝ ਕਰਦੇ ਸੀਗੇ, ਸਾਡਾ ਅਹ, ਸੀਵਰੇਜ ਦਾ ਮੁੱਦਾ ਹੈਗਾ, ਆਹ ਹੈਗਾ, ਇੱਥੇ ਪਾਣੀ ਦੇ ਖੜਕੇ ਵਿੱਚ ਵੀਡੀਓ ਬਣਾਈ ਹੈ। ਜਦੋਂ ਉਹ ਰਾਘਵ ਚੱਢਾ ਜੀ ਨਾਲ ਇੱਥੇ ਰੋਡ ਸ਼ੋਅ ਕਰ ਰਹੇ ਸੀ ਤਾਂ ਉਹਨਾਂ ਨੇ ਇੱਥੇ ਸਰੇਆਮ ਕਿਹਾ ਸੀਗਾ ਕਿ ਮੈਨੂੰ ਤੁਸੀਂ ਜਿਤਾ ਦਿਓ, ਭਗਵੰਤ ਮਾਨ ਸਰਕਾਰ ਬਣਾ ਦਿਓ, ਮੈਂ ਇਸ ਮੋੜ ਨੂੰ ਚੰਡੀਗੜ੍ਹ ਬਣਾ ਦੂੰ। ਪਰ ਉਹਨੇ ਪ- ਆਮ ਆਦਮੀ ਪਾ- ਪਾਰਟੀ ਸਰਕਾਰ ਆਉਣ ਤੋਂ ਬਾਅਦ ਮਸਲਾ ਦਾ ਕੀ ਹੱਲ ਹੋਣਾ ਸੀਗਾ, ਉਹ ਮੌੜ ਮੰਡੀ ਮੌੜ ਮੰਡੀ ਵੀ ਨਹੀਂ ਰਿਹਾ ਸਾਡਾ।
ਐਮਐਲਏ ਸਾਹਿਬ ਨਾਲ ਮੀਟਿੰਗ ਰੱਖੀ ਗਈ ਸੀ। ਜਿਹੜਾ ਪਾਣੀ ਦਾ ਰੋਲਾ ਹੈਗਾ, ਸੀਵਰੇਜ ਦਾ ਪਾਣੀ ਆਮ ਵਾਟਰ ਵਾਸੀਆਂ ਘਰਾਂ ਦੀਆਂ ਟੂਟੀਆਂ ਦੇ ਵਿੱਚ ਆ ਰਿਹਾ, ਉਹਦੇ ਪਿੱਛੇ ਗੱਲ ਕਰਨ ਨੂੰ ਰੋਲਾ ਕੀਤੀ ਸੀ। ਉਹਨਾਂ ਕੋਲੇ ਪੁਖਤਾ ਜਵਾਬ ਨਹੀਂ ਆਇਆ ਗੱਲ ਕਰਨ ਦਾ।
ਮੌੜ ਦੇ ਲੋਕ ਤਾਂ ਇੰਨੇ ਅੱਕ ਚੁੱਕੇ ਨੇ ਕਿ ਉਹਨਾਂ ਨੇ ਤਾਂ ਵਿਧਾਇਕ ਮਾਈਸਰਖਾਨਾ ਨੂੰ ਆਪਣੇ ਕੋਲ ਬਿਠਾ ਲਿਆ। ਸਵਾਲ ਪੁੱਛੇ ਕਿ ਦੋ ਸਾਲਾਂ 'ਚ ਭਲਾ ਤੁਸੀਂ ਕੀਤਾ ਕੀ ਹੈ? ਸਾਡੀ ਪਰੇਸ਼ਾਨੀ ਬਾਰੇ ਜਾਣਨ ਦੀ ਇੱਕ ਵਾਰ ਵੀ ਕਿ ਤੁਸੀਂ ਕੋਸ਼ਿਸ਼ ਕੀਤੀ? ਹੋਰ ਕੀ ਕੀ ਲੋਕਾਂ ਨੇ ਵਿਧਾਇਕ ਸਾਹਿਬ ਨੂੰ ਕਿਹਾ, ਤੁਸੀਂ ਖੁਦ ਹੀ ਇੱਕ ਵਾਰ ਜ਼ਰਾ ਇਹ ਵੀਡੀਓ ਵੇਖ ਲਓ।
ਇੱਕ ਮਿੰਟ, ਤੁਸੀਂ ਇੱਕ ਵਾਰੀ ਆ ਕੇ ਦੇਖ ਜਾਂਦੇ ਹੋ, ਦੇਖ ਕੇ ਹੱਲ ਕਰਦੇ ਹੋ, ਹੱਲ ਕਰਦੇ ਹੋ। ਕੱਲੇ ਵੋਟਾਂ ਵਾਲੇ ਆਉਂਦੇ ਹੋ, ਮੁੜ ਕੇ ਇੱਕ ਮਿੰਟ ਸਾਡੇ ਤਾਂ ਲੋਕਾਂ ਦੇ ਘਰਾਂ 'ਚ ਸੀਮੈਂਟ ਲਵਾਤਾ ਵੋਟਾਂ ਵਾਲੇ ਦਾ ਤੁਸੀਂ। ਮੁੜ ਕੇ ਅੱਜ ਪਾਣੀ ਫੇਰ ਆਈ ਜਾਂਦਾ, ਅਸੀਂ ਕਿੱਥੇ ਜਾਵਾਂਗੇ?
ਨਿਕਲਦਾ ਪਾਣੀ ਫੇਰ ਆ ਗਿਆ। ਰਾਤ ਨੂੰ ਤਿੰਨ ਵਜੇ ਦੇਖ ਕੇ ਗਏ ਨੀ ਵੀ ਢੱਕਣ ਚ ਪਾਣੀ ਤਾਂ ਨਹੀਂ ਆਉਂਦਾ ਜੀ।
ਵੋਟਾਂ ਵਾਲੇ ਤਾਂ ਤੁਸੀਂ ਘਰਾਂ 'ਚ ਵੀ ਸੀਮੈਂਟ ਲਵਾਤਾ, ਮੁੜ ਕੇ ਤੁਸੀਂ ਗਲੀਆਂ ਨਹੀਂ ਦੇਖੀਆਂ। ਤੁਸੀਂ ਆ ਗਲੀ ਸਾਰੀ ਦੇਖ ਕੇ ਆਓ, ਗਲੀ ਦਾ ਹਾਲ ਦੇਖ ਕੇ ਆਓ, ਘਰਾਂ 'ਚ ਜਾ ਕੇ ਦੇਖੋ ਕਿਵੇਂ ਸਮੈਲ ਮਾਰਦੀ ਹੈ। ਫਲੱਸ਼ਾਂ ਨਹੀਂ ਚੱਲ ਰਹੀਆਂ, ਇੱਕ ਫਲੱਸ਼ ਨਹੀਂ ਚੱਲ ਰਹੀ। ਮੁਰਦਾਬਾਦ।
ਮਾਨਸਾ 'ਚ ਸੀਐਮ ਸਾਹਿਬ ਦਾ ਰੋਡ ਸ਼ੋਅ ਨਿਕਲਣਾ ਸੀ, ਜਿਸ ਕਰਕੇ ਸਾਰੇ ਰਾਹ ਬੰਦ ਕਰ ਦਿੱਤੇ ਗਏ। ਪੁਲਿਸ ਤੇ ਇਲਜ਼ਾਮ ਲਾਇਆ ਗਿਆ ਹੈ ਕਿ ਉਹਨਾਂ ਨੇ ਇੱਥੇ ਦੁਕਾਨਦਾਰਾਂ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਦੁਕਾਨਦਾਰਾਂ ਨੇ ਵੀ ਦੁਕਾਨਾਂ ਬੰਦ ਕਰ ਦਿੱਤੀਆਂ ਤੇ ਸਰਕਾਰ ਖਿਲਾਫ ਰੱਜ ਕੇ ਆਪਣਾ ਰੋਸ ਪ੍ਰਗਟਾਵਾ ਕੀਤਾ।
ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ।
ਬਹੁਤ ਤੰਗ ਪਰੇਸ਼ਾਨ ਕੀਤਾ ਹੋਇਆ ਜੀ ਸਵੇਰ ਤੋਂ ਹੀ। ਸਾਰੇ ਰਸਤੇ ਜਿੰਨੇ ਹੈਗੇ ਸਾਰੇ ਬੰਦ ਨੇ, ਸਾਰਾ ਬਿਜ਼ਨਸ ਠੱਪ ਕਰਤਾ, ਵਪਾਰੀਆਂ ਨਾਲ ਧੱਕਾ ਕਰ ਰਿਹਾ ਪ੍ਰਸ਼ਾਸਨ। ਇਹ ਇਸ ਤਰੀਕੇ ਨਾਲ ਵੋਟਾਂ ਲੈਣਗੇ? ਇਹ ਤਾਂ ਕਹਿੰਦੇ ਸੀ ਆਮ ਆਦਮੀ ਆ। ਇਹ ਤਾਂ ਖ- ਇਹ ਅੱਜ ਤੱਕ ਕਦੇ ਵੀ ਸੀਐਮ ਬਹੁਤ ਆ ਗਏ ਪਹਿਲਾਂ, ਅੱਜ ਤੱਕ ਕਦੇ ਵੀ ਇਹੋ ਜਿਹੇ ਹਾਲਾਤ ਨਹੀਂ ਹੋਏ ਸੀ। ਜਿੰਨੇ ਰਾਹ ਨੇ ਸਾਰੇ ਬੰਦ ਨੇ।
ਦੇਖਿਆ ਆਪਾਂ ਵੀ ਦੁਕਾਨਾਂ ਬੰਦ ਕਰਾ ਦਿਓ, ਅਸੀਂ ਕਿਹੜਾ ਗੁੰਡਾਗਰਦੀ ਕਰਦੇ ਆ? ਪ੍ਰਸ਼ਾਸਨ ਇੰਨਾ ਤੰਗ ਕਰੀ ਜਾਂਦਾ ਸਾਨੂੰ ਸੁਬਾਹ ਤੋਂ, ਸੱਟ ਦੋ ਬਾਹਰ ਮਾਲਕ, ਐਂ ਕਰ ਦੋ, ਐਂ ਕਰ ਦੋ ਜੀ, ਬਸ ਆਹ ਕੰਮ ਆ।
ਅੱਜ ਲੰਮੇ ਸਮੇਂ ਬਾਅਦ ਜਿਹੜਾ ਬਾਜ਼ਾਰ ਆ ਉਹ ਖਾਲੀ ਦਿਖਿਆ ਨਹੀਂ, ਇੱਥੇ ਹਮੇਸ਼ਾ ਜਾਮ।
ਅੱਜ ਦੇਖਿਆ ਜੀ, ਇੰਨੀਆਂ ਸਰਕਾਰਾਂ ਅੱਗੇ ਚਲੀ ਗਈਆਂ, ਕਦੇ ਦੇਖੀ ਨਹੀਂ ਸਰ।
ਮੁੱਖ ਮੰਤਰੀ ਸਾਹਿਬ ਤਾਂ ਸਟੇਜਾਂ ਤੇ ਕਦੇ ਗਾਣੇ ਗਾਉਂਦੇ ਨੇ, ਕਦੇ ਕਿੱਕਲੀਆਂ ਸੁਣਾਉਂਦੇ ਨੇ, ਪਰ ਸੀਐਮ ਸਾਹਿਬ ਥੋੜਾ ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣ ਲਓ। ਇਹ ਲੋਕ ਆਪਣੀਆਂ ਸਮੱਸਿਆਵਾਂ ਦੱਸਣ ਆਏ ਨੇ। ਇੱਥੇ ਇਹ ਵੀ ਗੱਲ ਹੈ ਕਿ ਜਿਨ੍ਹਾਂ ਲੋਕਾਂ ਦੇ ਲਈ ਤੁਸੀਂ ਰੋਡ ਸ਼ੋਅ ਕੱਢਣਾ ਸੀ, ਜੇ ਉਹੀ ਪਰੇਸ਼ਾਨ ਨੇ ਤਾਂ ਫਿਰ ਅੱਗੇ ਕੀ ਸੋਚਿਆ ਜਾ ਸਕਦਾ? ਖੈਰ, ਇਹ ਤਾਂ ਬਾਅਦ ਦੀ ਗੱਲ ਹੈ। ਸਵਾਲ ਇੱਥੇ ਫਿਲਹਾਲ ਇਹੀ ਹੈ ਕਿ ਕੀ ਲੋਕਾਂ ਦੀਆਂ ਸਮੱਸਿਆਵਾਂ ਹੱਲ ਹੋਣਗੀਆਂ, ਕਿ ਵਾਕਈ 'ਚ ਹੀ ਪ੍ਰਦਰਸ਼ਨਕਾਰੀਆਂ ਨੂੰ ਨਜ਼ਰਬੰਦ ਕਰਕੇ ਉਹਨਾਂ ਦੀ ਆਵਾਜ਼ ਨੂੰ ਦੱਬਿਆ ਜਾ ਸਕਦਾ ਹੈ? ਇਹ ਸਵਾਲ ਉਹ ਲੋਕ ਪੁੱਛ ਰਹੇ ਨੇ ਜਿਨ੍ਹਾਂ ਨੇ ਆਉਂਦੀ ਇੱਕ ਤਰੀਕ ਨੂੰ ਉਮੀਦਵਾਰਾਂ ਨੂੰ ਵੋਟਾਂ ਪਾਉਣੀਆਂ ਨੇ। ਇਹਨਾਂ ਨੂੰ ਜਵਾਬ ਕਦੋਂ ਮਿਲੇਗਾ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। Bureau report, P T C news.